ਵੇਖਾਂ ਕਿੱਦਾਂ ਸੱਜ ਕੇ ਬੈਠੀ ਆ ਮਾਤਾ ਬਾਹਰ, ਹੈਂ। ਇੰਨਾ ਨਹੀਂ ਵੀ ਲਾਗੋਂ ਕਿਤੇ ਕਹਿ ਹੀ ਦਵਾਂ ਵੀ ਲਿਆ ਲਸਣ ਛਿੱਲਦਾਂ, ਕਿਤੇ ਗੰਢੇ ਚੀਰਦਾਂ। ਨਾ, ਇਹਨੂੰ ਕੀ ਲੋੜ ਆ ਲਸਣ ਗੰਢੇ ਚੀਰਨ ਦੀ? ਧੀ ਦਾ ਘਰ ਭਰਨ ਵਾਸਤੇ ਤੇ ਬੜੀ ਤੇਜ਼ ਵਾ, ਉਹਨੂੰ ਆ ਵੀ ਦੇ ਦੋ ਤੇ ਉਹਨੂੰ ਆ ਵੀ ਦੇ ਦੋ। ਤੇ ਇੱਥੇ ਰਹਿਣਾ, ਇੱਥੇ ਖਾਣਾ ਤੇ ਇੱਥੇ ਦੀ ਸੁੱਖ ਨਹੀਂ ਮੰਗਣੀ। ਹੁਣ ਨਾ ਮਾਤਾ ਦਾ ਜਰਾ ਕੁ ਮੈਨੂੰ ਇਲਾਜ ਕਰਨਾ ਪੈਣਾ। ਇਹਨੂੰ ਦੇ ਕੇ ਆਉਣੀ ਆ ਨਾ ਗੰਢੇ ਵੀ ਛਿੱਲ ਇੱਥੇ ਬਹਿ ਕੇ ਚੀਰ, ਜੇ ਖਾਣਾ ਵਾ ਤੇ ਕੰਮ ਤੇ ਕਰਨਾ ਹੀ ਪੈਣਾ ਵਾ। ਏਦਾਂ ਨੀ ਗਾ ਗੁਜ਼ਾਰਾ ਹੋਣਾ ਹੁਣ। ਚੱਲ ਹਾਂ ਜਰਾ ਕੁ। ਆ ਲਓ ਫੜੋ।
ਹਾਂ।
ਤੇ ਗੰਢੇ ਕੱਟੋ ਹੁਣ, ਬਥੇਰਾ ਚਿਰ ਵੇਲੀਆਂ ਖਾ ਲਈਆਂ ਵਾ। ਹੁਣ ਤੇ ਸਰੀਰ ਬਿਲਕੁਲ ਠੀਕ ਵਾ, ਹੁਣ ਤੇ ਨਹੀਂ ਕਮੀ ਕਿਸੇ ਚੀਜ਼ ਦੀ।
ਗੰਢੇ ਤੇ ਨਹੀਂ ਅਜੇ ਮੇਰੇ ਹੱਥ ਨੇ ਕੰਮ ਕਰਨਾ, ਇਹ ਤੇ ਮੇਰੇ ਤੋਂ ਮੁਸ਼ਕਲ ਛਿੱਲੇ ਜਾਣੇ ਆ। ਤੇ ਆ ਮੈਂ ਲਸਣ ਵੇਖਦੀ ਆ ਕਰਕੇ, ਜੇ ਛਿੱਲਿਆ ਜਾਂਦਾ ਤੇ ਛਿੱਲ ਦਿੰਦੀ ਆ, ਹੈਂ।
ਅੱਛਾ।
ਹਾਂ।
ਗੰਢੇ ਨੀ ਗੇ ਚੀਰੇ ਜਾਂਦੇ, ਧੀ ਦਾ ਘਰ ਭਰਿਆ ਜਾਂਦਾ ਵਾ। ਉਹ ਤੇ ਕਹਿਣਾ ਵੀ ਆ ਵੀ ਧੀ ਦੇ ਘਰ ਸੁੱਟਦਾ ਤੇ ਆ ਵੀ ਧੀ ਦੇ ਘਰ ਸੁੱਟਦਾ, ਹੈਂ।
ਦੱਸ, ਇਹ ਵੀ ਕੋਈ ਗੱਲਾਂ ਚ ਗੱਲ ਵਾ? ਧੀ ਦੇ ਘਰ ਕੀ ਮੈਂ ਸੁੱਟ ਦੇਣਾ ਵਾ? ਕੀ ਵਿਚਾਰੀ ਖੜਨ ਡਈ ਆ ਉੱਥੋਂ ਤੇਰੇ ਕੋਲ?
ਮੈਨੂੰ ਸਾਰਾ ਹੀ ਪਤਾ ਵਾ, ਠੀਕ ਵਾ ਨਾ? ਐਡੇ ਭੋਲੇ ਬਣਨ ਦੀ ਲੋੜ ਨੀ ਗੀ। ਤੇ ਨਾਲੇ ਹੁਣ ਬਥੇਰਾ ਚਿਰ ਮੰਜੀ ਤੇ ਬਹਿ ਕੇ ਵੇਲੀਆਂ ਖਾ ਲਈਆਂ ਵਾ, ਹੁਣ ਕੰਮ ਕਰਨਾ ਪੈਣਾ ਵਾ। ਕੰਮ ਕਰੋਗੇ ਤੇ ਰੋਟੀ ਮਿਲਿਆ ਕਰਨੀ, ਤੇ ਰੋਟੀ ਨਹੀਂ ਮਿਲਿਆ ਕਰਨੀ ਹੁਣ, ਇਹ ਸੋਚ ਲਓ ਹੁਣ।
ਕੰਮ ਤੇ ਧੀਏ ਮੈਂ ਤੇ ਆਪ ਆਹਨੀ, ਮਹਾਰਾਜ ਮੇਰੇ ਸਰੀਰ ਨੂੰ ਠੀਕ ਕਰ, ਕਾਇਮ ਕਰ, ਮੈਨੂੰ ਤੇ ਕੰਮ ਕਰਨ ਦਾ ਕੋਈ ਭਾਰ ਹੀ ਨਹੀਂ ਚਾਹੀਦਾ, ਪਰ ਸਰੀਰ ਕਾਇਮ ਹੋਣਾ ਚਾਹੀਦਾ ਵਾ। ਮੈਂ ਤੇ ਅੱਗੇ ਰੱਬ ਗਾੜੀ ਹੱਥ ਜੋੜਨੀ ਵੀ ਰੱਬਾ ਮੈਨੂੰ ਆਹ ਕਾਇਮ ਕਰ ਦੇ, ਜਿਹੜੀ ਮੈਂ ਆਪਣਾ ਕੰਮ ਧੰਦਾ ਕਰ ਸਕਾਂ, ਆਪਣਾ ਆਪ ਸਾਂਭ ਸਕਾਂ, ਕਿਸੇ ਤੇ ਬੋਝ ਨਾ ਮੈਂ ਬਣਾਂ। ਬੋਝ ਬਣ ਕੇ ਗੱਲਾਂ ਹੀ ਸੁਣਨੀਆਂ ਵੰਨ ਸੁਵੰਨੀਆਂ।
ਗੱਲਾਂ ਵਾਲੀ ਕਿਹੜੀ ਗੱਲ ਆ? ਕੰਮ ਕਰਨ ਲੱਗਿਆ ਤੇ ਉਹ ਹੱਥ ਨਹੀਂ ਕੰਮ ਕਰਦੇ ਹਨਾ। ਕਰੋ ਹਾਂ ਭਲਾ, ਅੱਜ ਤੁਹਾਡੇ ਕੋਲ ਚਿਰਾਉਣੇ ਗੰਢੇ ਮੈਂ। ਵੇਹਨੀ ਆ ਨਾ ਭਲਾ ਕਿੱਦਾਂ ਨਹੀਂ ਚੀਰਦੇ। ਜਦੋਂ ਸਾਰਾ ਕੁਛ ਇੱਥੋਂ ਲੈਣਾ, ਇੱਥੋਂ ਪਾਉਣਾ, ਇੱਥੋਂ ਖਾਣਾ, ਤੇ ਕੰਮ ਕਰਨ ਲੱਗਿਆ ਕਿ ਤੰਗੀ ਹੁੰਦੀ ਆ?
ਕੰਮ ਕਰਦਾ ਤੰਗੀ ਕਾਹਦੀ? ਮੈਂ ਤਾਂ ਕਦੀ ਕੰਮ ਤਾਂ ਤੇਰੇ ਸਾਹਮਣੇ ਕਦੀ ਕੀਤਾ ਹੀ ਨਹੀਂ।
ਨਹੀਂ, ਹੁਣ ਨੀ ਨਾ ਜੀ ਕਰਨਾ, ਬੜਾ ਚਿਰ ਵੇਲੀਆਂ ਖਾ ਲਈਆਂ ਵਾ, ਹੁਣ ਨੀ ਦਿਲ ਕਰਨਾ ਕੰਮ ਕਰਨ ਨੂੰ। ਹੁਣ ਤਾਂ ਕਰੋਗੇ ਨਾ ਕੋਸ਼ਿਸ਼, ਫੇਰ ਹੀ ਹੋਣਾ ਵਾ।
ਏਦਾਂ ਕਰ ਵੀ ਮੇਰੇ ਕੋਲ ਹੱਥ ਜੜਾ ਲਾ ਤੇ ਜਾ ਮੇਰੇ ਲਾਗੋਂ। ਮੇਰੇ ਤੇ ਅੱਗੇ ਸਿਰ ਪੀੜ ਹੋਣ ਡਈ ਆ, ਦਵਾਈ ਦੂਈ ਖਾ ਕੇ ਤੇ ਮਾੜਾ ਮੋਟਾ ਅੰਦਰ ਬਾਹਰ ਹੋਣ ਡਈ ਆ, ਤੇ ਤੂੰ ਮੇਰੇ ਸਿਰ ਤੇ ਚੜ੍ਹ ਕੇ ਤੇ ਮੈਨੂੰ ਗੱਲਾਂ ਕਰੀ ਜਾਨੀ ਆ ਵੰਨ ਸੁਵੰਨੀਆਂ, ਹੈਂ। ਇਹ ਦੱਸ ਵੀ ਮੈਂ ਕੋਈ ਕੀ ਤੈਨੂੰ ਆਖਣ ਡਈ ਆ ਮਾੜਾ ਚੰਗਾ? ਤੂੰ ਮੈਨੂੰ ਦਿੱਤੇ ਆ ਨਾ ਗੰਢੇ। ਚੱਲ ਬਹੁਤੀਆਂ ਗੱਲਾਂ ਕਰਨ ਦੀ ਕੀ ਲੋੜ ਆ, ਮੈਂ ਵੇਖਦੀ ਆ, ਔਖੀ ਸੌਖੀ ਕਰਾਂਗੀ ਨਾ, ਹੁਣ ਤੇ ਤੂੰ ਫੜਾ ਗਈ ਆ ਤੇ ਚੀਰਾਂਗੀ, ਜਿੱਦਾਂ ਦੇ ਮੇਰੇ ਕੋਲ ਚੀਰੇ ਜਾਣਗੇ ਚੀਰ ਲਾਂਗੀ।
ਭਾਵੇਂ ਹੋਵੇ ਹੁਣ ਸਿਰ ਪੀੜ ਤੇ ਭਾਵੇਂ ਹੋਵੇ ਜੋ ਮਰਜ਼ੀ, ਹੁਣ ਕੰਮ ਕਰਨਾ ਹੀ ਪੈਣਾ।
ਇੰਨੀਆਂ ਗੱਲਾਂ ਕਰਦੀ ਆ, ਇੰਨੀਆਂ ਗੱਲਾਂ ਕਰਦੀ ਆ, ਲੈ ਗੰਢੇ ਚੀਰ, ਆ ਲਸਣ ਛਿੱਲ, ਆ ਫਲਾਣ ਕਰ, ਤੈਨੂੰ ਰੋਟੀ ਨਹੀਂ ਮਿਲਣੀ ਏਦਾਂ। ਦੱਸ, ਤੂੰ ਮੈਨੂੰ ਰੋਟੀ ਪੇਕਿਆਂ ਤੋਂ ਲਿਆ ਕੇ ਦੇਣੀ ਆ? ਹੈਂ? ਮੈਂ ਘਰ ਵਾਈ ਨੀ ਗੀ? ਪਹਿਲੋਂ ਤਾਂ ਘਰ ਮੇਰਾ ਹੀ ਸੀ, ਅੱਜ ਤੂੰ ਆ ਗਈ ਆ ਤੇ ਅੱਜ ਤੂੰ ਘਰ ਦੀ ਮਾਲਕ ਬਣ ਗਈ ਆ। ਸੱਸਾਂ ਨੂੰ ਤੇ ਆਂਦੀਆਂ ਨੇ ਵੀ ਸੱਸਾਂ ਹੈ ਹੀ ਕੁਛ ਨਹੀਂ, ਹੈਂ? ਜੇ ਮੈਂ ਮੁੰਡੇ ਨੂੰ ਦੱਸਾਂ ਵੀ ਏਦਾਂ ਗੱਲਾਂ ਕਰਦੀ ਆ ਤੇ ਫੇਰ ਘਰ 'ਚ ਪਏ ਨਾ ਕਪੱਤ।
ਫੇਰ ਇਹਨੂੰ ਲੱਗੇ ਪਤਾ, ਫੇਰ ਇਹਨੇ ਆਖਣਾ ਮਾਈ ਚੁੱਕਣਾ ਦਿੰਦੀ ਆ। ਜੇ ਮੈਂ ਚੁੱਪ ਕਰ ਰਹੀ ਆ ਤੇ ਇਹਦਾ ਇਹ ਮਤਲਬ ਨਹੀਂ ਵੀ ਤੂੰ ਮੇਰੇ ਸਿਰ ਤੇ ਹੀ ਚੜ੍ਹ ਜਾ। ਕਿੰਨੀਆਂ ਗੱਲਾਂ ਕਰਦੀ ਆ, ਹੈਂ? ਰੋਟੀ ਤਾਂ ਮਿਲਣੀ ਆ ਕੰਮ ਕਰੇਂਗੀ ਤੇ। ਦੱਸ, ਨਾ ਮੈਂ ਕੰਮ ਕਰੂੰ ਤੇ ਤੂੰ ਰੋਟੀ ਨਾ ਦੇਏਂਗੀ? ਦੱਸਾਂਗੀ ਮੁੰਡੇ ਨੂੰ, ਵੇਖੀਂ ਤੈਨੂੰ ਰੋਟੀ ਚੰਗੀ ਤਰ੍ਹਾਂ ਤੈਨੂੰ ਮੱਤ ਦੱਸੂਗਾ ਰੋਟੀ ਦੇਣ ਦੀ। ਹੱਦ ਹੋਈ ਇਹਦੇ ਵਾਲੀ। ਆਹ ਕੋਈ ਕੰਮਾਂ ਚੋਂ ਕੰਮ ਆ? ਜੇ ਮੈਂ ਬਿਮਾਰ ਪੈ ਹੀ ਗਈ ਆ 10 ਦਿਨ ਮਹੀਨਾ, ਤੇ ਤੂੰ ਤੇ ਮੇਰਾ ਲਹੂ ਹੀ ਪੀ ਲਿਆ ਵਾ, ਹੈਂ? ਏਦਾਂ ਥੋੜਾ ਕਰਦੀਆਂ ਨੂੰਹਾਂ ਧੀਆਂ, ਜਿੱਦਾਂ ਤੂੰ ਕਰਨ ਡਈ ਆ ਮੇਰੇ ਨਾਲ। ਪਿਛਲਿਆਂ ਨਾਲ ਨਹੀਂ ਕਰਦੀ ਤੂੰ, ਪਿਛਲੇ ਤੈਨੂੰ ਚੰਗੇ, ਉਹਨਾਂ ਨਾਲ ਤੇ ਬੜੀ ਪੁੱਛ ਪੁੱਛ ਕਰਨੀ ਆ। ਫੋਨ ਤੇ ਲੱਗੀ ਰਹਿਨੀ ਆ 2-2, 3-3 ਘੰਟੇ।
ਵੇਖਾਂ ਕਿੱਦਾਂ ਬੁੜ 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 ਲਾਈ ਆ, ਹੈਂ? ਹੁਣ ਹੋ ਗਏ ਆ ਨਾ 6 ਮਹੀਨੇ ਕੰਮ ਕੀਤੇ ਨੂੰ, ਹੁਣ ਕੰਮ ਕਰਨ ਨੂੰ ਜੀ ਕਿੱਥੇ ਕਰਨਾ ਵਾ? ਕਿੱਦਾਂ ਡਈ ਆ ਗੱਲਾਂ ਕਰਨ, ਹੈਂ? ਮੈਂ ਮੁੰਡੇ ਨੂੰ ਦੱਸਾਂ ਤੇ ਨਾ ਦੱਸ ਦੇ ਮੁੰਡੇ ਨੂੰ, ਮੁੰਡੇ ਦਾ ਮੈਨੂੰ ਡਰ ਪਿਆ ਵਾ। ਤੁਹਾਡਾ ਤੇ ਕੰਮ ਹੀ ਇਹੋ ਰਹਿਣਾ ਮਾਂ ਪੁੱਤਾਂ ਦਾ, ਕਰੀ ਜਾਓ ਜੋ ਕਰਨਾ। ਹੁਣ ਨਹੀਂ ਮੇਰੀ ਸਿਹਤ ਤੇ ਅਸਰ, ਬਥੇਰਾ ਡਰ ਡਰ ਕੇ ਵੇਖ ਲਿਆ ਤੁਹਾਡੇ ਕੋਲੋਂ। ਹੁਣ ਮਾਤਾ ਤੈਨੂੰ ਤੇ ਮੈਂ ਫਾਹੇ ਲਾਉਂਗੀ ਨਾ ਜਰਾ ਕੁ, ਤੈਨੂੰ ਤੇ ਮੈਂ ਮੱਤ ਦਊਂਗੀ ਵੀ ਕਿੱਦਾਂ ਕੰਮ ਕਰਨਾ ਤੇ ਕਿੱਦਾਂ ਰੋਟੀ ਖਾਣੀ ਆ। ਵੇਖੀ ਜਾ ਹੁਣ ਤੂੰ ਗਾੜੀ ਗਾੜੀ, ਝਾੜੂ ਪੋਚਾ ਵੀ ਤੇਰੇ ਕੋਲ ਕਰਾਇਆ ਕਰੂੰ ਹੁਣ।
ਓ ਬੀਬੀ, ਓ ਠੀਕ ਤੇ ਹੋ ਜਾ, ਆ ਕੀ ਕਰਨ ਡਈ ਆ?
ਵੇ ਭਰਾਵਾ, ਉਹ ਆਂਦੀ ਆ ਵੀ ਕਰ ਕੰਮ, ਗੰਢੇ ਚੀਰ।
ਓ ਭਰਾ ਤੂੰ ਛੱਡ ਪਰੇ, ਗੰਢੇ ਚੀਰ ਇੱਥੇ।
ਤੇ ਮੇਰੇ ਗਾੜੀ ਰੱਖ ਗਈ ਆ।
ਇਹਨੇ ਜਾਣਾ ਵਾ ਕਿਤੇ ਵਲੈਤ।
ਤੇ ਮੈਂ ਤੇ ਉਹਨੂੰ ਆਖਿਆ, ਮੈਂ ਕਿਹਾ ਕੁੜੀਏ, ਅਜੇ ਮੇਰੇ ਕੋਲ ਨਹੀਂ ਛਿੱਲੇ ਜਾਂਦੇ, ਮੇਰਾ ਹੱਥ ਨਹੀਂ ਪੈਂਦਾ ਚੰਗੀ ਤਰ੍ਹਾਂ, ਤੇ ਗੰਢੇ ਨਹੀਂ ਮੇਰੇ ਕੋਲ ਚੀਰੇ ਜਾਣੇ, ਚੱਲ ਰੱਖ ਦੇ, ਮੈਂ ਵੇਖਨੀ ਜੇ ਲਸਣ ਛਿੱਲਿਆ ਜਾਂਦਾ ਤੇ ਹੌਲੀ ਹੌਲੀ ਛਿੱਲ।
ਇਹਨੇ ਕਿਹੜੀ ਬੀਬੀ ਕਬਾੜ ਨੂੰ ਗੋਡੀ ਕਰਨੀ ਆ, ਹੈਂ? ਆ ਜਾਵੇ ਤੇ ਰੋਟੀ ਦਾ ਹੀ ਆ, ਹੈਂ? ਬਾਹਰ ਅੰਦਰ ਤਾਂ ਅਸੀਂ ਵੇਖ ਲੈਨੇ ਆ।
ਕਰਨੀ ਤੇ ਹੈ ਤੇ ਰੋਟੀ ਦਾ ਹੀ ਆ, ਪਰ ਅਗਲੀ ਮੈਨੂੰ ਇਹ ਗੱਲ ਆਂਦੀ ਆ ਵੀ ਰੋਟੀ ਤੈਨੂੰ ਹੁਣ ਤਾਂ ਮਿਲਣੀ ਆ ਜੇ ਕੰਮ ਕਰੇਂਗੀ ਤੇ। ਅੱਗੇ ਤੈਨੂੰ ਬਥੇਰਾ ਚਿਰ ਰੋਟੀਆਂ ਮੰਜੀ ਤੇ ਬਹਾਲ ਕੇ ਖਵਾਲ ਦਿੱਤੀਆਂ ਨੇ, ਹੁਣ ਨਹੀਂ ਮੈਂ ਖਵਾਲਣੀਆਂ।
ਮੇਰਾ ਤੇ ਇੱਕ ਇਰਾਦਾ ਵਾ, ਇਹਦੇ ਨਾ ਭਰਾ ਨੂੰ ਕਰਾਂ ਫੋਨ।
ਮੈਂ ਤੇ ਹਾਰ ਕੇ ਹੁਣ ਤੈਨੂੰ ਦੱਸ ਹੀ ਦਿੱਤਾ
ਵੀ ਇਹਨੇ ਇੰਨੀ ਸਾਡੀ ਜਾਨ ਤੰਗ ਕਰਤੀ ਆ ਵੀ ਲੋੜ ਤੋਂ ਵੱਧ, ਹੁਣ ਦੱਸ ਕੀ ਹੋਣਾ ਚਾਹੀਦਾ ਵਾ?
ਆਹੋ, ਕੀ ਕਰੀਏ ਦੱਸ।
ਹੁਣ ਬੀਬੀ ਆ ਜਾ ਕੇ ਰੋਟੀ ਹੁਣ ਇਹ ਵੀ ਨੌਲੀ ਜਾਣ ਡਈ ਹੈ, ਹੁਣ ਕਿੱਥੋਂ ਖਾਣੀ ਰੋਟੀ ਹੈ? ਤੁਸੀਂ ਤੇ ਘਰ ਵਾਲੇ ਪਹਿਲੇ ਜੇ, ਇਹ ਤਾਂ ਹੁਣ ਆਣ ਕੇ ਬਣੀ ਘਰ ਵਾਲੀ ਹੈ।
ਚਲੋ ਬਣੀ ਆ, ਚਲੋ ਬਣਾਈ ਆ ਤੇ ਬਣੀ ਆ, ਕੋਈ ਗੱਲ ਨਹੀਂ, ਪਰ ਏਦਾਂ ਤੇ ਨਾ ਨਾ ਕਰੇ ਜਿੱਦਾਂ ਇਹ ਕਰਨ ਡਈ ਆ। ਮੈਨੂੰ ਤੇ ਇਹਨੇ, ਮੈਂ ਤੇ ਤੈਨੂੰ ਪੁੱਤ ਗੱਲ ਹੀ ਨਹੀਂ ਦੱਸਦੀ ਰਹੀ।
ਨਾ ਮਾਤਾ, ਇੰਨਾ ਦੁਖੀ ਐ ਤੂੰ ਵੀ ਕੋਈ ਗੱਲ ਕਰਨ ਵਾਲੀ। ਜੇ ਕੁੜੀ ਆ ਜਾਂਦੀ ਆ, ਉਹਨੂੰ ਵੀ ਨੱਕੋ ਨੱਕ ਕਰ ਦਿੰਦੀ ਆ, ਹੈਂ।
ਬੜੀਆਂ ਗੱਲਾਂ ਕਰਦੀ ਆ, ਬਹੁਤ।
ਮੇਰਾ ਤੇ ਜੀ ਕਰਦਾ ਵੀ ਇਹਨੂੰ ਫੜ ਕੇ ਨਾ ਇਹਦੀਆਂ ਰਗਾਂ ਘੁੱਟਾਂ ਇੱਕ ਵਾਰੀ ਤੇ ਫੇਰ ਗੱਲ ਬਣਨੀ ਆ।
ਮੈਂ ਨਾ
ਲਾ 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 ਤੇ ਦਿਹਾੜੀ ਹੋਣੀ ਆ, ਹੁਣ ਕੀ ਕਰਨਾ ਫਿਰ?
ਓਏ ਨਾ, ਹੈਂ? ਪੱਤ ਨਾ ਪਾਈਂ ਪੁੱਤ, ਨਾ ਕੁਛ ਵੀ ਆਖੀਂ ਹੁਣ। ਉਹ ਤੇ ਹੁਣ ਉਹਦੀ ਤੇ ਆਦਤ ਹੋ ਗਈ ਆ। ਤੇ ਹੁਣ ਜੇ ਤੂੰ ਵੀ ਏਦਾਂ ਕੀਤਾ ਤੇ ਲੋਕਾਂ ਨੇ ਆਖਣਾ ਵੀ ਲੈ, ਮੁੜ ਕੇ ਉਹਨੇ ਆਖਣਾ ਮੇਰੇ ਸੱਸ ਨੇ ਕਟਾਇਆ, ਉਹਨੇ ਗੱਲਾਂ ਦੱਸੀਆਂ, ਉਹਨੇ ਆ ਮੇਰੇ ਸਿਰ ਤੇ ਭੁੱਬੜ ਪਾਉਣੀ ਆ ਫੇਰ। ਕੀ ਫਾਇਦਾ?
ਬੀਬੀ, ਤੂੰ ਵੀ ਬੜੀਆਂ ਗੱਲਾਂ ਲੁਕਾਉਂਦੀ ਰਹੀ ਹੈ, ਹੈਂ। ਆਹ ਜਿਹੜਾ ਤੈਨੂੰ ਨੁਕਸ ਪਿਆ ਵਾ ਨਾ, ਤੈਨੂੰ ਸੋਚ ਸੋਚ ਕੇ ਪਿਆ ਵਾ, ਹੋਰ ਗੱਲ ਕੁਛ ਨਹੀਂ ਹੋਈ। ਮੈਂ ਤੇ ਹੁਣ ਗੱਲ ਲੱਭੀ ਆ ਵੀ ਇਹ ਵਾਕਈ ਬੀਬੀ ਤੇਰਾ ਸਰੀਰ ਲੋਹੇ ਵਰਗਾ ਸੀ, ਹੈਂ।
ਲੋਹੇ ਵਰਗਾ ਸੀ।
ਇਹਨੇ ਫੜ ਕੇ ਤੇ ਥੇਹ ਕਰ ਛੱਡਿਆ, ਗੱਲਾਂ ਕਰ ਕਰਕੇ ਤੇ ਗੱਲਾਂ ਕਰ ਕਰਕੇ ਤੇ ਛੱਡਿਆ ਫੱਕਾ ਨਹੀਂ, ਹੈਂ।
ਤੇ ਨੁਕਸਾਨ ਤੇ ਆਪਣਾ ਹੀ ਹੋਇਆ ਨਾ, ਹੈਂ?
ਕੀ ਕਰਨਾ? ਆਹੋ, ਨੁਕਸਾਨ ਤੇ ਆਪਣੇ ਘਰ ਦਾ ਹੀ ਹੋਣਾ ਸੀ। ਹੁਣ ਜੇ ਬਿਮਾਰ ਪਈ ਆ ਤੇ ਪੁੱਤ ਘਰੋਂ ਪੈਸੇ ਲੱਗੇ ਆ।
ਮੈਂ ਤੇ ਧਰਨ ਨਾ
ਤੇ ਘਰ ਦਾ ਹੀ ਨੁਕਸਾਨ ਆ।
ਹੱਦ ਹੋਈ ਆ ਧਰਨ ਇਹ ਬੁੱਢੀ ਵਾਲੀ, ਹੈਂ।
ਇਹ ਹੁਣ ਕੀ ਕਰੀਏ ਫਿਰ ਹੁਣ ਇਹਦੇ ਨਾਲ? ਤੂੰ ਹੁਣ ਕੁਛ ਨਾ ਆਖੀਂ ਉਹਨੂੰ, ਐਵੇਂ ਕਪੱਤ ਪਏਗਾ ਪੁੱਤ। ਫੇਰ ਮੂੰਹ ਵੱਟੇਗੀ, ਤੁਰ ਪਏਗੀ ਪੇਕਿਆਂ ਨੂੰ।
ਇਹਦੇ ਇੱਕ ਵਾਰੀ ਮੈਨੂੰ ਧੌਣਾਂ ਚਾਰ ਮਾਰ ਲੈਣ ਦੇ ਤੇ ਇਹ ਕੰਮ ਸੈੱਟ ਹੋ ਜਾਣਾ ਨਾ। ਰੌਲਾ ਖੱਪਾ ਤੇ ਘੜੀ ਪੈਣਾ ਹੀ ਪੈਣਾ, ਰਿਸ਼ਤੇਦਾਰਾਂ 'ਚ ਥੋਏ ਥੋਏ ਤੇ ਹੋਣੀ, ਹੁਣ ਫਿਰ ਰੋਜ਼ ਦਾ ਕੰਮ ਤੇ ਮੁੱਕ ਜੂਗਾ।
ਨਹੀਂ ਪੁੱਤ।
ਜਾਂ ਹਾਨੇ ਜਾਂ ਬੰਨੇ ਹੋ ਜੂ ਕੰਮ।
ਨਹੀਂ ਨਹੀਂ, ਇਹ ਨਾ ਕੰਮ ਕਰੀਂ, ਹੱਥੀਂ ਨਹੀਂ ਪੈਣਾ।
ਮੇਰਾ ਤੇ ਆਪ ਜੀ ਕਰਦਾ ਵੀ ਮੈਂ ਹੀ ਮਰ ਜਾਂ, ਚੰਗੀ ਗੱਲ।
ਕਾਹਨੂੰ ਪੁੱਤ, ਵਾਹਿਗੁਰੂ ਵਾਹਿਗੁਰੂ ਆਹ, ਇਹ ਨਹੀਂ ਗੱਲ ਕਰਨੀ। ਕੋਈ ਨਹੀਂ, ਆਪੇ ਏਦਾਂ ਟਾਈਮ ਲੰਘ ਜਾਣਾ ਵਾ।
ਬੀਬੀ ਇਸ ਤਰ੍ਹਾਂ ਔਖਾ ਹੀ ਨਹੀਂ ਇੰਨਾ ਕਰਨਾ ਚਾਹੀਦਾ ਹੈ।
ਆਪੇ ਚੰਗੀ ਹੋ ਜਾਣਾ ਇਹਨੇ। ਹੁਣ ਮੈਂ ਕਿਹਾ
ਸਮਾਜ 'ਚ ਰਹਿਣ ਡਿਆ, ਕੋਈ ਦੁਨੀਆਦਾਰੀ ਵੱਲ ਵੇਖ ਕੇ ਇਹਨੂੰ ਨੀ ਅਕਲ ਆਉਂਦੀ ਵੀ ਹਾਂ ਇੱਕ ਦੁਨੀਆ ਕਿਸ ਤਰ੍ਹਾਂ ਵਸਣ ਡਈ ਆ।
ਕੋਈ ਨਹੀਂ ਪੁੱਤ, ਹੁਣ ਮੇਰਾ ਸਰੀਰ ਠੀਕ ਹੋ ਚੱਲਿਆ ਵਾ, ਮਾੜਾ ਮੋਟਾ ਹੀ ਰਹਿ ਗਿਆ ਹੁਣ, ਤੇ ਕਰ ਲਿਆ ਕਰਨਾ ਮੈਂ ਕੰਮ ਤੇ ਆਪੇ ਹੀ ਇਹਨੇ ਚੰਗੀ ਹੋ ਜਾਣਾ ਜਦੋਂ ਲਾਗੋਂ ਕੰਮ ਹੋਣ ਡਿਆ ਪਿਆ। ਹਾਲੀ ਪੈਂਦਾ ਉਹਨੂੰ ਕੱਲੀ ਨੂੰ ਕਰਨਾ ਤੇ ਤਾਂ ਕਰਕੇ ਗੱਲਾਂ ਕਰਦੀ ਆ, ਖਿੱਝ ਜਾਂਦੀ ਆ।
ਬੀਬੀ, ਤੂੰ ਕਿਹੜਾ ਇੱਥੇ ਸਦਾ ਬਹਿ ਰਹਿਣਾ, ਮੁੜ ਕੇ ਵੀ ਆਪ ਹੀ ਕਰਨਾ ਪੈਣਾ ਵਾ।
ਉਦੋਂ ਫਿਰ ਸਬਰ ਹੋਣਾ ਨਾ, ਉਦੋਂ ਵੀ ਹੈਨੀ ਕੋਈ ਲਾਗੇ ਕਰਨ ਵਾਲਾ। ਹੁਣ ਦੇਖਦੀ ਆ ਨਾ ਮੈਂ ਬੈਠੀ।
ਤੇ ਜੇ ਕੋਈ ਬੰਦਾ ਸੋਚੇ ਵੀ ਚੱਲ ਕੋਈ ਗੱਲ ਨਹੀਂ, ਬੰਦਾ ਬਿਮਾਰ ਆ ਵੀ ਚੱਲ ਕੋਈ ਮੈਂ ਕਰ ਦੇਣਾ ਹੈ। ਕਦੇ ਨਹੀਂ ਤੈਨੂੰ ਮਾਤਾ ਜੀ ਕਦੀ ਆਖਿਆ ਵੀ ਆਹ ਲਓ ਬੀਬੀ ਰੋਟੀ ਖਾ ਲਾ ਜਾਂ ਆਹ ਕਰ ਲਾ ਜਾਂ ਆਹ ਕਰ ਲਾ ਜਾਂ ਮੈਂ ਦਵਾਂ ਜਾਂ ਨਿਆਣੇ ਕਰਨ, ਹੈਂ?
ਰੋਟੀ ਜੇ ਇੱਕ ਦਿਨ ਦੇਣ ਹੀ ਲੱਗੀ ਤੇ ਚੁੱਕ ਕੇ ਆਮ ਥਾਲੀ ਰੇੜ੍ਹ ਗਈ।
ਉਹੋ ਤੇ ਗੱਲ ਵਾ।
ਖਾ ਲਾ, ਖਾਣੀ ਆ ਤੇ ਨਹੀਂ ਖਾਣੀ ਤੇ ਮੇਰੇ ਕੋਲ ਨਹੀਂ ਦਿੱਤੀਆਂ ਜਾਂਦੀਆਂ।
ਨਾ ਬੀਬੀ ਕਿਸੇ ਰਿਸ਼ਤੇਦਾਰ ਨੂੰ ਦੱਸਣ ਵਾਲੇ ਹੈ, ਨਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੇਰਾ ਤਾਂ ਤੇ ਮੈਂ ਭਰਾ ਨੂੰ ਕਰੂੰਗਾ ਕਿਸੇ ਦਿਨ ਫੋਨ ਵੀ ਇਹਨੂੰ ਸਮਝਾ ਲਾ ਆਣ ਕੇ, ਜੇ ਸਮਝਦੀ ਆ ਤੇ, ਨਹੀਂ ਤੇ ਭਰਾ ਇੱਥੋਂ ਲੈ ਜਾਓ, ਫਿਰ ਮੈਂ ਹੁਣ ਕੀ ਕਰਾਂ ਫਿਰ, ਹੈਂ?
ਆਹੋ, ਫਿਰ ਇਹੋ ਗੱਲ ਕੀ ਕਰੇ ਬੰਦਾ, ਰਿਸ਼ਤੇਦਾਰਾਂ 'ਚ ਵੀ ਗੱਲ
ਬੰਦਾ ਕੀ ਕਰੂ ਫਿਰ? ਮੈਂ ਉਹ ਤੇ ਆਖਣ ਡਿਆ, ਮੈਂ ਕਿਹਾ ਕੋਈ ਅਸੀਂ ਕੋਈ ਵਾਧਾ ਘਾਟਾ ਕਰ ਗਿਆ ਨਾ ਗੁੱਸੇ ਦੇ ਵਿੱਚ ਤੇ ਸਾਰਾ ਬੇੜਾ ਗਰਕ ਹੋ ਜਾਣਾ ਘਰ ਦਾ, ਹੈਂ?
ਰਿਸ਼ਤੇਦਾਰਾਂ ਪੁੱਤ ਆਖਣਾ ਵਾ ਵੀ ਇਹਨਾਂ ਦੇ ਘਰ ਕੰਜਰਖਾਨਾ ਪਿਆ ਰਹਿੰਦਾ ਵਾ, ਅਸੀਂ ਤੇ ਉਦੋਂ ਦੀ ਗੱਲ ਨਹੀਂ ਕੋਈ ਕਰਦੇ, ਤੇ ਜੇ ਹੁਣ ਦੱਸਿਆ ਤੇ ਫੇਰ ਅਗਲੇ ਆਖਣਗੇ ਦਫਾ ਕਰ ਪਰੇ, ਕਿਸੇ ਨੂੰ ਵੀ ਨਾ ਦੱਸ, ਰਹਿਣ ਦੇ।
ਪਰ ਨਾ ਇਹਨੇ ਬਹੁਤ ਜਾਨ ਤੰਗ ਕਰ ਛੱਡੀ। ਧਰਨਾ ਬਾਹਰੋਂ ਆਈਦਾ ਵਾ, ਆਖੀਦਾ ਵਾ ਵੀ ਚੱਲ ਬਈ ਚੱਲ ਘਰ ਚਾਰ ਜੀ ਹੈਗੇ, ਜਾ ਕੇ ਹੱਸਾਂ ਖੇਡਾਂਗੇ, ਸੌ ਗੱਲਾਂ ਬਾਤਾਂ ਹੈ।
ਹੁੰਦਾ ਹੀ ਆ।
ਆਉਂਦਿਆਂ ਨੂੰ ਤੇ ਘਰ ਅੱਗ ਵਰਨੀ ਹੁੰਦੀ, ਬੰਦਾ ਕਰੇ ਕੀ? ਹੈਂ? ਬੰਦਾ ਕਿਹੜੇ ਖੂਹ 'ਚ ਪਵੇ, ਮੈਨੂੰ ਤਾਂ ਧਰਨਾ ਸਮਝ ਨਹੀਂ ਆਉਂਦੀ।
ਹਾਂ, ਸਤਾ ਹੀ ਹੁੰਦਾ ਫਿਰ ਜਦੋਂ ਬੰਦਾ ਘਰ ਆਣ ਕੇ।
ਉਹੋ ਤੇ ਗੱਲ ਵਾ ਕਿ।
ਇਹ ਤਾਂ ਪੁੱਤ ਮੈਂ ਇਸੇ ਕਰਕੇ ਤੇਰੇ ਨਾਲ ਗੱਲ ਨਹੀਂ ਕੋਈ ਕਰਦੀ ਵੀ ਅੱਗੇ ਬਾਹਰੋਂ ਕੰਮ ਧੰਦਾ ਕਰਕੇ ਖਪੇ ਤਪੇ ਆਉਣਾ, ਮੁੜ ਕੇ ਆਣ ਕੇ ਮੈਂ ਦੱਸਾਂ, ਫੇਰ ਸੜੇ ਭੁੱਜੇਗਾ ਆਪਣੇ ਆਪ ਚ, ਨਾਲੇ ਉਹਨੂੰ ਗੱਲਾਂ ਕਰੇਗਾ, ਕੀ ਫਾਇਦਾ, ਮਨਾ ਚੁੱਪ ਹੀ ਕਰ।
ਬੀਬੀ, ਸਾਰਾ ਪਿੰਡ ਵਸਣ ਡਿਆ ਲਾਗੇ ਛਾਗੇ, ਕਿਸੇ ਦੇ ਘਰ 'ਚ ਇੰਨਾ ਗੰਦ ਨਹੀਂ ਜਿੰਨਾ ਸਾਡੇ ਆ, ਤੈਨੂੰ ਮੈਂ ਦੱਸਾਂ ਗੱਲ, ਹੈਂ?
ਉਹਦੀ ਹੁਣ ਆਦਤ ਏਦਾਂ ਦੀ ਹੋ ਗਈ, ਕੀ ਕਰਨਾ, ਕੋਈ ਨਹੀਂ, ਚੱਲ ਚੁੱਪ ਕਰ, ਛੱਡ ਖਹਿੜਾ।
ਅੱਗੇ ਲੋਕੀ ਕਸੂਰ ਕਰਦੇ ਤੇ ਸੱਸਾਂ ਦਾ, ਬੀਬੀ ਤੂੰ ਤੇ ਕੁੰਦੀ ਨਹੀਂ, ਮੈਨੂੰ ਇਹ ਗੱਲ ਦਾ ਪਤਾ ਵਾ, ਹੈਂ? ਉਹ ਆਪੇ ਹੀ ਗੱਲਾਂ ਆਪ ਜਤ ਕਰੀ ਜਾਂਦੀ, ਤੈਨੂੰ ਲੈਣਾ ਨਹੀਂ ਦੇਣਾ ਨਹੀਂ, ਬੰਦੇ ਨੂੰ ਤੰਗ ਕਰਨ ਵਾਲੀ ਗੱਲ ਵਾ, ਹੈਂ?
ਮੈਂ ਉਹਨੂੰ ਪੁੱਤ ਕੀ ਆਖਣਾ ਵਾ, ਉਹ ਤੇ ਹੁਣ ਆਦਤ ਏਦਾਂ
ਇਹਨੇ ਤੇ ਫੜ ਕੇ ਨਾ ਵੱਡਿਆਂ ਦੀ ਬੇਕਦਰੀ ਕਰ ਛੱਡੀ ਆ ਧਰਨ ਲੈ ਵੀ। ਅੱਤ ਵਾਲੀ ਗੱਲ ਵਾ, ਅੱਤ ਵਾਲੀ ਜਿਹਨੂੰ ਕਹਿੰਦੇ ਉਹ ਨਾ, ਸਾਰੇ ਹੱਦ ਬੰਨੇ ਦੂਰ ਕਰਤੇ।
ਪਰ ਪੁੱਤ ਗੱਲ ਸੁਣ ਮੇਰੀ, ਪਿਛਲਿਆਂ ਦੇ ਨਾਲ ਚੰਗੀ ਭਲੀ ਆ। ਪਿੱਛੇ ਆ ਤੇ ਆਪਣੀ ਖੁਸ਼ ਹੁੰਦੀ ਆ ਵੀ ਸ਼ੁਕਰ ਆ ਮੇਰੀ ਮਾਂ ਦਾ ਵੀ ਕਦਰ ਆ, ਮੇਰੀ ਮਾਂ ਨੂੰ ਮੇਰੀ ਭਰਜਾਈ ਸਾਂਭਦੀ ਆ, ਏਦਾਂ ਕਰਦੀ ਆ, ਓਦਾਂ ਕਰਦੀ, ਇਹਨੂੰ ਨਹੀਂ ਪਤਾ ਮੈਂ ਆਪਣੀ ਸੱਸ ਨਾਲ ਵੀ ਏਦਾਂ ਰਵਾਂ।
ਚੰਗਾ ਬੀਬੀ।
ਹਾਂ।
ਮੈਂ ਨਾ ਉਹ ਪੈਲੀ ਵਾਹਵਾਂ ਥੋੜੀ ਜੀ ਹੈ।
ਚੱਲ ਵਾਹ ਲਾ ਪੁੱਤ।
ਆ ਕੀ ਕਰਨਾ ਫਿਰ ਹੁਣ?
ਕੋਈ ਨੀ, ਤੂੰ ਨਾ ਦੇ ਹਾਂ
ਕੰਮ ਤੇ ਧੰਦੇ ਆਪਣੇ ਨੂੰ ਕਰਨੇ ਹੀ ਪੈਣੇ ਆ, ਜੇ ਇਹਦੇ ਮਗਰ ਲੱਗੇ ਨਾ ਭੁੱਖੇ ਮਰ ਜਾਂਗੇ।
ਦਿਲ 'ਚ ਨੀ ਗੱਲ ਲਿਆਉਣੀ ਤੂੰ ਜਾ।
ਆਹ ਚੰਗਾ ਬੀਬੀ, ਆਇਆ ਮੈਂ।
ਕੋਈ ਨੀ, ਜਾ ਕਰ ਕੰਮ ਤੂੰ, ਐਵੇਂ ਨਾ ਫੇਰ ਕਿਸੇ ਗੱਲ ਦੀ ਚਿੰਤਾ ਕਰੀ। ਇਹਦੀ ਤੇ ਆਦਤ ਹੋ ਗਈ ਆ, ਕੀ ਕਰਨਾ। ਚਲੋ ਟਾਈਮ ਹੀ ਕੱਢਣਾ ਵਾ ਪੁੱਤ, ਜਿੱਦਾਂ ਹੋਇਆ ਕੋਈ ਗੱਲ ਨੀ।
ਹੱਲਾਂ ਤੇ ਮੰਨਿਆ ਆ ਵਾ, ਟਰੈਕਟਰ ਹਵੇਲੀ ਲਾਉਣਾ ਪੈਣਾ ਵਾ। ਮੰਜਨ ਦੱਸਿਆ ਇਸ ਤਰ੍ਹਾਂ ਕਰ, ਇਹਨੇ ਨਾ ਫੇਰ ਕਲੇਸ਼ ਪਾਉਣਾ ਵਾ ਘਰ ਹੈ। ਇਹਨੂੰ ਮੇਰਾ ਤਾਂ ਥੋੜੀ ਬਹੁਤੀ ਦਵਾਈ ਦੇ ਕੇ ਨਾ ਤੇ ਫੇਰ ਹੀ ਜਾਣਾ ਵਾ, ਨਹੀਂ ਤੇ ਇਹਨੇ ਮਾਤਾ ਦਾ ਜੀਣਾ ਮੁਸ਼ਕਲ ਕਰ ਦੇਣਾ ਵਾ। ਮਨਾ ਇਹਨੂੰ ਇਹ ਕੰਮ ਕਰ ਲਾ।
ਆਹ ਤੇ ਲੱਗੀਆਂ ਮੌਜਾਂ। ਹੁਣ ਮਾਤਾ ਕੋ ਕਰਾਇਆ ਕਰੂੰਗੀ ਸਾਰਾ ਕੰਮ, ਆਪ ਮਜੇ ਨਾਲ ਬਹਿ ਕੇ ਸੀਰੀਅਲ ਵੇਖਿਆ ਕਰੂੰਗੀ। ਕਿੰਨਾ ਹੀ ਚਿਰ ਹੋ ਗਿਆ ਵੇਖੇ ਹੀ ਨਹੀਂਗੇ ਫੇਰ। ਅੰਤਰੀ ਕੰਮ 'ਚ ਹੀ ਮੱਤ ਮਾਰੀ ਆ, ਜਰਾ ਕੁ ਵੇਲ ਹੋਣ ਲੱਗਦਾ ਵਾ ਤੇ ਉਹ ਸਗਾਤ ਪਧਾਰ ਜਾਂਦੀ ਆ। ਚੱਲ ਹਾਂ ਮਾਤਾ, ਤੈਨੂੰ ਤਾਂ ਹੁਣ ਮੈਂ ਦਊਂਗੀ ਕੰਮ, ਸਾਰੇ ਕੰਮ ਹੁਣ ਤੇਰੇ ਕੋ ਕਰਾਇਆ ਕਰਨੇ ਆ। ਆਪ ਮੈਂ ਆਰਾਮ ਨਾਲ ਬਹਿ ਕੇ ਸੀਰੀਅਲ ਵੇਖਿਆ ਕਰਨੇ ਆ, ਸਾਰੇ ਪਿਛਲੇ ਵੇਖ ਲੈਣੇ ਆ।
ਮੇਰੀ ਗੱਲ ਸੁਣ ਹਾਂ, ਆ ਮਾਤਾ ਗਾੜੀ ਰੱਖ ਆਈ ਆ ਤੇ ਤੇਰੇ ਹੱਥ ਟੁੱਟੇ ਆ ਹੈ? ਹਾਂ ਫੜ ਲਿਆ ਬਣ ਕੇ, ਦਿਮਾਗ ਤੇਰਾ ਕੰਮ ਕਰਦਾ ਕਿ ਨਹੀਂ ਕਰਦਾ?
ਨਾ ਕੀ ਕਰਤਾ ਵਾ ਮੈਂ? ਆਹ ਤਾਂ ਮੈਂ ਆਪਣੇ ਕੱਟਣ ਵਾਸਤੇ ਬਾਹਰ ਰੱਖ ਕੇ ਆਈ ਸੀਗੀ ਵੀ ਮੈਂ ਜਾ ਕੇ ਚੱਲ ਕੱਟ ਲੈਨੀ ਹੌਲੀ ਨਾ ਵਾਹ ਹਰੇ ਬਹਿ ਕੇ। ਤੇ ਮਾਤਾ ਕੀ ਕਰਨ ਡਈ ਸੀ, ਕੱਟਣ ਡਈ ਸੀ?
ਯਾਰ ਲਸਣ ਛਿੱਲਣ ਦੀ ਸੀ, ਬਾਕੀ ਸਾਰਾ ਕੁਝ ਸਮਾਨ ਉਹਨੇ ਕੱਟਣਾ ਸੀ। ਹੱਥਾਂ ਨੂੰ ਤੂੰ ਮਹਿੰਦੀ ਲਾਈ ਆ ਹੈ?
ਲੈ ਦੱਸ,
ਆਣ ਕੇ ਤੇਰਾ ਸਿਰ ਫੜ ਕੇ ਬਹਿ ਗਈ ਮੋਬਾਈਲ ਦਾ।
ਮੇਰਾ ਨੀ ਜੀ ਕਰਦਾ ਮੋਬਾਈਲ ਵੇਖਣ ਨੂੰ?
ਉਹ ਯਾਰ ਉਹ ਠੀਕ ਤੇ ਹੋ ਲੈਂਦਾ ਪਹਿਲਾਂ ਚੰਗੀ ਤਰ੍ਹਾਂ।
ਉਹਨੂੰ ਮੈਂ ਕੀ ਆਖਿਆ ਵਾ?
ਜੇ ਕਿਤੇ ਹਵਾ ਰੇ ਬਹਿ ਗਈ ਆ, ਤੂੰ ਮੇਰੀ ਗੈਰ ਹਾਜ਼ਰੀ ਦੇ ਵਿੱਚ ਉਹ ਕੰਮ ਕਰ ਲਾ ਪੈਂਦੀ ਮੇਰੇ ਨਹੀਂ ਕਰਨ ਵਾਲੇ।
ਮੈਂ ਕੀ ਆਖਿਆ ਵਾ? ਆਹ ਤੇ ਮੈਂ ਆਪਣੇ ਵਾਸਤੇ ਥਾਲੀ ਰੱਖ ਕੇ ਆਈ ਆ ਵੀ ਜਾ ਕੇ ਬਾਹਰ ਮੈਂ ਆਪ ਚੀਰਨੀ ਆ। ਮੈਨੂੰ ਕੀ ਪਤਾ ਵਾ ਤੁਹਾਡੀ ਮਾਂ ਤੁਹਾਨੂੰ ਵਿਖਾਲਣ ਵਾਸਤੇ ਚੀਰਨ ਲੱਗ ਪਈ ਆ।
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਵਾਂ ਤੂੰ ਕੀ ਚੀਜ਼ ਆ, ਸਮਝੀ ਗੱਲ?
ਨਾ ਕੀ ਚੀਜ਼ ਆ, ਤੁਸੀਂ ਦੱਸ ਹੀ ਦਿਓ ਫਿਰ ਅੱਜ।
ਦੱਸ ਹੀ ਦੋ ਇੱਥੇ। ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ। ਮੇਰਾ ਬਹੁਤਾ ਮੂੰਹ ਨਾ ਖਲਾਈ, ਤੈਨੂੰ ਮੈਂ ਦੱਸਾਂ ਬਹੁਤ ਔਖਾ ਹੀ ਮੈਂ।
ਨਹੀਂ ਇਹਦੇ ਵਿੱਚ ਔਖੇ ਹੋਣ ਵਾਲੀ ਕਿਹੜੀ ਗੱਲ ਆ? ਮੈਂ ਤੇ ਗੰਡੇ ਗੁੰਡੇ ਪਾਏ ਸੀਗੇ ਕਿ ਬਾਹਰ ਜਾ ਕੇ ਚੀਰ ਲੈਣੀ ਮੰਜੀ ਤੇ ਬਹਿ ਕੇ। ਮੈਨੂੰ ਕੀ ਪਤਾ ਸੀ ਤੁਹਾਡੀ ਮਾਂ ਫੜ ਕੇ ਚੀਰਨ ਡੈ ਪੈਣਾ ਵਾ ਤੁਹਾਨੂੰ ਵਿਖਾਲਣ ਵਾਸਤੇ ਤੇ ਮੇਰੇ ਦਿਵਾਲੇ ਕਰਾ ਦੇਣਾ ਤੁਹਾਨੂੰ।
ਨਾ ਤੇ ਖਾਣਾ ਮੈਨੂੰ ਪਤਾ ਵਾ, ਮੈਨੂੰ ਪਤਾ ਸਾਰਾ ਪਤਾ ਵਾ ਤੇਰਾ, ਠੀਕ ਨੀ? ਤੂੰ ਕਿੰਨੀ ਕੁ ਚੰਗੀ ਆ।
ਉਹ ਬਾਬਾ ਮੈਂ ਨਹੀਂ ਕਿਸੇ ਨੂੰ ਦਿੱਤੇ ਗੰਡੇ, ਮੈਂ ਨਹੀਂ ਕੁਛ ਵੀ ਕਿਹਾ, ਠੀਕ ਆ ਨਾ? ਇਹਦੀ ਧੀ ਪੱਟੀਆਂ ਪੜਾ ਕੇ ਗਈ ਹੋਣੀ ਆ ਵੀ ਨਹੁੰ ਦੇ ਦਿਵਾਲੇ ਕਰਾਇਆ ਕਰ ਰੋਜ਼।
ਉਹ ਚੱਲ ਉਹਦਾ ਨਾਮ ਨਾ ਲਿਆ ਕਰ, ਮਾਰੂੰਗਾ ਕੰਨ ਤੇ, ਕਰਦੀ ਕੀ ਫਿਰਦੀ ਏ।
ਮੈਂ ਜਿੰਨੀ ਮਰਜ਼ੀ ਚੰਗੀ ਹੋ ਜਾਣਾ, ਮੈਂ ਨਹੀਂ ਚੰਗੀ ਬਣ ਸਕਦੀ।
ਮੇਰੀ ਇੱਕ ਗੱਲ ਸੁਣ ਲਾ, ਜੇ ਮਾਤਾ ਨੂੰ ਕਿਤੇ ਗੰਢੇ ਜਾਂ ਕੋਈ ਚੀਜ਼ ਲਸਣ ਲੁਸਣ ਛਿੱਲਣ ਵਾਸਤੇ ਦਿੱਤਾ ਤੇ ਮੇਰੇ ਤੋਂ ਬੁਰਾ ਕੋਈ ਨੀ, ਤੈਨੂੰ ਮੈਂ ਅੱਜ ਜਾਣ ਦਿੰਦਾ ਵਾ। ਤੈਨੂੰ ਮੈਂ ਦੱਸਾਂ ਗੱਲ, ਮੈਂ ਵਿਹੜੇ 'ਚ ਖੜ ਕੇ ਤੇਰੀ ਡਾਂਗ ਉਹ ਫੇਰ ਨਹੀਂ ਕਿਤੇ ਯਾਦ ਕਰੇਗੀ। ਮੇਰਾ ਤਾਂ ਇਰਾਦਾ ਤੇਰੇ ਭਰਾ ਨੂੰ ਕਰਾਂ ਫੋਨ ਵੀ ਆਹ ਕੰਮ ਕਰਦੀ ਉਹ ਹੈਂ।
ਤੇ ਮੇਰੇ ਭਰਾ ਨੂੰ ਕੱਲ ਹੀ ਫੋਨ ਕਰਨਾ ਵਾ? ਮੇਰੇ ਭਰਾ ਨੇ ਤੁਹਾਡਾ ਕੀ ਮਾੜਾ ਕੀਤਾ ਵਾ? ਭਰਾ ਨੂੰ ਫੋਨ ਕਰਨਾ, ਤੇਰੇ ਭਰਾ ਨੂੰ ਫੋਨ ਕਰਨਾ ਵਾ।
ਮਾਤਾ ਤੇ ਰੋਗ ਰੁਪਈਆਂ ਦਾ ਲੱਗਾ ਵਾ, ਮਾਤਾ ਫੇਰ ਪੈਰਾਂ ਤੇ ਆਈ ਆ, ਖਰਚਾ ਤੇ ਆਪਣੇ ਘਰ ਦਾ ਹੋਇਆ ਵਾ। ਪਰੇਸ਼ਾਨ ਤੈਨੂੰ ਤੂੰ ਕੀਤਾ ਸੀ, ਲਹੂ ਉਹਦਾ ਤੂੰ ਪੀਤਾ ਸੀ। ਤੈਨੂੰ ਮੈਂ ਦੱਸਾਂ ਗੱਲ, ਉਹਨੇ ਵਿਚਾਰੀ ਨੇ ਕਦੀ ਗੱਲ ਹੀ ਨਹੀਂ ਕੀਤੀ ਮੇਰੇ ਨਾਲ, ਹੈ।
ਅੱਛਾ, ਜਿੰਨੀ ਫਿਰ ਦੁਨੀਆ ਬਿਮਾਰ ਹੁੰਦੀ, ਸਾਰੀਆਂ ਨਹੁੰਆਂ ਨੇ ਸੁੱਟੀ ਹੋਣੀ ਆ।
ਇਸ ਤਰ੍ਹਾਂ ਹੀ ਆ ਕਿ ਜਿੱਥੇ ਤੇਰੇ ਵਰਗੀਆਂ ਹੋਣ, ਹੈ, ਉੱਥੇ ਬੰਦਾ ਸੁੱਖ ਨਾਲ ਰੋਟੀ ਖਾ ਸਕਦਾ ਵਾ?
ਐਵੇਂ ਨਾ ਮੇਰਾ ਸਿਰ ਖਾਈ ਜਾਓ।
ਸਿਰ ਖਾਈ ਜਾਓ ਤੇਰਾ ਇੱਥੇ। ਹਾਂ, ਨਹੀਂ ਤੇਰਾ ਸਿਰ ਖਾਂਦਾ, ਹੈ।
ਜੇ ਅੱਜ ਬਹਿ ਹੀ ਗਈ ਫੋਨ ਲੈ ਕੇ ਤੇ ਕਿੱਧਰ ਦੀ ਆਖਰ ਆ ਗਈ ਆ?
ਨਾ ਨਾ, ਤੂੰ ਤੇ ਕਦੇ ਫੋਨ ਵੇਂਹਦੀ ਨਹੀਂ, ਹੈਂ? ਨਾ, ਇਹ ਤਾਂ ਵਾਕਈ ਇਹ ਪੱਕੀ ਗੱਲ ਆ, ਤੂੰ ਨਹੀਂ ਫੋਨ ਵੇਖ ਸਕਦੀ।
ਉਹ ਮੇਰੀ ਗੱਲ ਸੱਚੀ ਮੰਨੋ, ਮੈਂ ਨਹੀਂ ਤੁਹਾਡੀ ਮਾਂ ਨੂੰ ਗੰਢੇ ਦਿੱਤੇ, ਉਹਨੇ ਆਪੇ ਹੀ ਫੜ ਲਏ ਕਿਤੇ।
ਮੇਰੀ ਗਾਂਹ ਤੋਂ ਗੱਲ ਸੁਣ ਲਾ, ਹੁਣ ਤੈਨੂੰ ਮੈਂ ਦਨਾ ਜਾਣ, ਜੇ ਕਿਤੇ ਮੁੜ ਕੇ ਅਬੀ ਨਬੀ ਹੋ ਗਈ ਜਾਂ ਕਿਤੇ ਮਾਤਾ ਬਿਮਾਰ ਪੈ ਗਈ ਤੇ ਤੈਨੂੰ ਮੈਂ ਦੱਸੀ ਗੱਲ ਵੀ ਮੇਰੇ ਤੋਂ ਬੁਰਾ ਕੋਈ ਨਹੀਂ ਹੋਇਆ। ਤੈਨੂੰ ਦੱਸਾਂ ਗੱਲ। ਵੇਂਹਦੀ ਵੇਖ ਕਿੱਧਰੋਂ ਡਫਲ ਜੀ।
ਜ਼ੁਬਾਨ ਵੇਖ ਕਿੱਡੀ ਆ ਮਾਂ ਪੁੱਤਾਂ ਦੀ। ਮਾਂ ਨੇ ਆਉਂਦੇ ਪੱਟੀ ਚਾੜ੍ਹਤੀ ਆ ਵੀ ਮੈਨੂੰ ਗੰਢੇ ਦੇ ਗਈ ਆ। ਕੋਈ ਗੱਲ ਨਹੀਂ, ਅੱਜ ਤੇ ਪੁੱਤ ਨੇ ਵੇਖ ਲਿਆ ਵਾ, ਹੁਣ ਝੋਨੇ ਲੱਗਣੇ ਆ ਨਾ, ਇਹਨੇ ਤੇ ਰਿਹਾ ਕਰਨਾ ਬੰਬੀ ਤੇ। ਤੇ ਮਾਤਾ ਤੈਨੂੰ ਤੇ ਮੱਤ ਮੈਂ ਹੀ ਦਊਂਗੀ ਹੁਣ। ਅੱਜ ਤੇ ਮੈਂ ਚੀਰ ਲੈਨੀ ਆ, ਕੋਈ ਗੱਲ ਨਹੀਂ, ਪਰ ਕੋਈ ਨਹੀਂ, ਹੁਣ ਤੂੰ ਤਿਆਰ ਹੋ ਜਾ, ਵੇਖੀਂ ਸਹੀ ਤੇਰਾ ਬਣਾਉਣੀ ਕੀ ਆ। ਆਪਣੀ ਬੇਇੱਜ਼ਤੀ ਦਾ ਬਦਲਾ ਨਾ ਮੈਂ ਲਿਆ ਤੇ ਮੇਰਾ ਨਾਂ ਵੀ ਜੀਵਨ ਨਹੀਂ। ਆਈ ਵੱਡੀ ਚਲਾਕ।